ਦੋਸਤਾਂ 'ਚ ਬੈਠੇ ਗੱਲਾਂ ਕਰਦੇ ਕਰਦੇ ਕਿਸੇ ਨੇ ਡਿਪਰੈਸ਼ਨ ਬਾਰੇ ਕਿਸੇ ਨੂੰ ਟੌਂਟ ਮਾਰਤਾ, ਜਿਹੜਾ ਰਿਸ਼ਤੇਦਾਰ ਕੀ ਬਹੁਤਾ ਪੜ੍ਹਿਆ ਲਿਖਿਆ ਨਹੀਂ, ਉਹਨੇ ਬਹੁਤੀ ਵਧੀਆ ਸੁਸਾਇਟੀ 'ਚ ਉੱਠਣਾ ਬੈਠਣਾ ਨਹੀਂ, ਉਹ ਫੋਨ ਕਰਕੇ ਤੁਹਾਨੂੰ ਗਿਆਨ ਦੇ ਰਿਹਾ ਵੀ ਮੈਂਟਲ ਮੁੰਟਲ ਹੈਲਥ ਕੁਛ ਨਹੀਂ ਹੁੰਦੀ, ਊਈਂ ਨਾ ਬਹਾਨੇ ਮਾਰ, ਤੇਰਾ ਭੁਲੇਖਾ, ਕੈੜਾ ਹੋ ਕੈੜਾ, ਟਾਈਮ ਖਰਾਬ ਕਰ ਰਿਹਾ। ਇਹੋ ਜਿਹੇ ਲੋਕਾਂ ਦੀਆਂ ਗੱਲਾਂ ਸੁਣ ਕੇ ਤੁਸੀਂ ਫੈਸਲਾ ਕਰ ਲਿਆ ਵੀ ਮੈਨੂੰ ਕੋਈ ਐਨਜ਼ਾਇਟੀ ਨਹੀਂ, ਮੈਨੂੰ ਕੋਈ ਡਿਪਰੈਸ਼ਨ ਨਹੀਂ, ਮੈਨੂੰ ਕੁਛ ਨਹੀਂ ਹੋਇਆ, ਬਸ ਮੈਨੂੰ ਕੈੜਾ ਹੋਣਾ ਪੈਣਾ। ਜਦੋਂ ਮਾਨਸਿਕ ਸਿਹਤ ਦੀਆਂ ਸਮੱਸਿਆਵਾਂ ਨੂੰ ਆਪਾਂ ਗੰਭੀਰਤਾ ਨਾਲ ਨਹੀਂ ਲੈਂਦੇ ਤਾਂ ਨਤੀਜੇ ਨੇ ਜਿਹੜੇ ਉਹ ਬਹੁਤ ਖਤਰਨਾਕ ਨਿਕਲ ਸਕਦੇ ਨੇ, ਅਤੇ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ, ਸਮਾਜ ਲਈ, ਹਰ ਕਿਸੇ ਲਈ। ਤਾਂ ਇਹਦੇ ਵਿੱਚ ਇਹ ਹੈ ਵੀ ਜੇ ਤੁਸੀਂ ਇਹਨੂੰ ਪੂਰਾ ਡੀਪ ਅਤੇ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਬਹੁਤ ਸੱਚਾਈ ਇਹ 'ਚੋਂ ਸਮਝ ਵੀ ਆਊਗੀ ਅਤੇ ਬਹੁਤ ਹੱਲ ਨੇ ਜਿਹੜੇ ਇਹਦੇ ਉਹ ਤੁਸੀਂ ਬਹੁਤ ਸਿੱਧੇ ਅਤੇ ਸੌਖੇ ਤਰੀਕੇ ਨਾਲ ਕੱਢ ਵੀ ਸਕੋਗੇ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ ਇਹ ਇਸੇ ਕਰਕੇ ਹੈ ਵੀ ਮੈਂਟਲ ਹੈਲਥ ਬਾਰੇ, ਮਾਨਸਿਕ ਬਿਮਾਰੀਆਂ ਬਾਰੇ ਕੋਈ ਗੱਲ ਕਰਕੇ ਰਾਜੀ ਨਹੀਂ ਖੁੱਲ੍ਹ ਕੇ। ਜੇ ਤੁਸੀਂ ਕਿਸੇ ਦੇ ਘਰੇ ਜਾਓ ਅਤੇ ਤੁਸੀਂ ਕਹੋ ਵੀ ਹਾਂ ਵੀ ਘਰ ਦੇ ਸਾਰੇ ਠੀਕ ਨੇ, ਤੁਸੀਂ ਕਹੋ ਉਹ ਫਲਾਨਾ ਡਾਕਟਰ ਦੇ ਗਿਆ, ਕੀ ਹੋਇਆ, ਉਹ ਸ਼ੂਗਰ ਦੀ ਦਵਾਈ ਲੈਣ ਗਿਆ, ਤੁਸੀਂ ਕਹੋ ਹਾਂ ਠੀਕ ਹੈ, ਉਹ ਉਹਨੂੰ ਬਲੱਡ ਪ੍ਰੈਸ਼ਰ ਵਧਾ ਠੀਕ ਹੈ। ਜੇ ਉਹਨੇ ਕਹਿੰਦਾ ਸਾਡੇ ਮੁੰਡੇ ਨੂੰ ਡਿਪਰੈਸ਼ਨ ਸੀ, ਸਾਡੀ ਕੁੜੀ ਨੂੰ ਡਿਪਰੈਸ਼ਨ, ਉਹ ਦਵਾਈ ਲੈਣ ਗਈ ਆ, ਤੁਸੀਂ ਆਪ ਅੰਦਾਜ਼ਾ ਲਾਓ ਵੀ ਉਸ ਟਾਈਮ 'ਤੇ ਤੁਹਾਡਾ ਰਿਸਪੋਂਸ ਕੀ ਹੋਊਗਾ। ਇਹ ਤਰਾਸਦੀ ਆਪਣੀ। ਤਾਂ ਅੱਜ ਆਪਾਂ ਇਹਦੇ ਬਾਰੇ ਗੱਲ ਕਰਨੀ ਹੈ ਵੀ ਜਿਹੜਾ ਸਟਿਗਮਾ ਮੈਂਟਲ ਹੈਲਥ ਵਾਲਾ, ਵੀ ਮੈਂਟਲ ਹੈਲਥ ਬਾਰੇ ਗੱਲ ਨਾ ਕਰਨੀ, ਇਹ ਕਿਉਂ ਹੈ ਅਤੇ ਇਹਦੇ ਨਤੀਜੇ ਕੀ ਨੇ ਅਤੇ ਇਹਦਾ ਹੱਲ ਕੀ ਹੈ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਐਪੀਸੋਡ। ਚੰਗੀ ਗੱਲ ਇਹ ਹੈ ਵੀ ਅੱਜ ਕੱਲ੍ਹ ਰੀਸੈਂਟਲੀ ਕਈ ਸਪੋਰਟਸਮੈਨ, ਸਪੋਰਟਸ ਵੂਮੈਨ, ਕਈ ਵੱਡੇ ਸੈਲੀਬ੍ਰਿਟੀਜ਼ ਉਹਨਾਂ ਨੇ ਮੈਂਟਲ ਹੈਲਥ ਬਾਰੇ ਗੱਲ ਕਰਨੀ ਸ਼ੁਰੂ ਕਰੀ ਹੈ। ਉਹਦੇ ਕਰਕੇ ਲੋਕਾਂ ਦਾ ਹੁੰਗਾਰਾ ਵੀ ਆ ਰਿਹਾ ਅਤੇ ਅੰਗਰੇਜ਼ੀ ਜਗਤ ਦੇ ਵਿੱਚ ਕਾਫੀ ਅਤੇ ਪੰਜਾਬ 'ਚ ਕਹਿ ਲਓ, ਭਾਰਤ 'ਚ ਕਹਿ ਲਓ ਜਾਂ ਆਪਣੇ ਏਸ਼ੀਅਨ ਕਲਚਰ ਦੇ ਵਿੱਚ ਹਜੇ ਓਨਾ ਨਹੀਂ, ਪਰ ਥੋੜ੍ਹੀ ਥੋੜ੍ਹੀ ਅਵੇਅਰਨੈਸ ਆ ਰਹੀ ਹੈ। ਪਰ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ, ਬਹੁਤ ਜ਼ਿਆਦਾ ਐਕਸੈਪਟੈਂਸ ਦੀ ਲੋੜ ਹੈ ਵੀ ਹਾਂ ਇਹ ਦਿੱਕਤ ਹੈ ਅਤੇ ਇਹ ਦਿੱਕਤ ਹੈ ਜਿਹੜੀ ਇਹਦਾ ਵੀ ਹੱਲ ਹੈ, ਇਹ ਲੋਕਾਂ ਨੂੰ ਵੀ ਜਿਉਣ ਦਾ ਉਨਾ ਹੀ ਅਧਿਕਾਰ ਹੈ, ਇਹ ਆਮ ਮਨੁੱਖਾਂ ਦੇ ਵਿੱਚ ਹਰ ਕਿਸੇ ਨੂੰ ਹੋ ਰਹੀ ਹੈ। ਇਹਨਾਂ ਨੂੰ ਆਪਾਂ ਆਪਦੇ ਆਪ ਤੋਂ ਵੱਖਰੇ ਕਰਕੇ ਨਹੀਂ ਦੇਖ ਸਕਦੇ। ਤੁਸੀਂ ਅਤੇ ਮੈਂ ਵੀ ਵਿੱਚ ਹੀ ਹਾਂ, ਆਪਾਂ ਨੂੰ ਵੀ ਹੁੰਦੀ ਹੈ। ਇਸ ਤਰੀਕੇ ਨਾਲ ਆਪਾਂ ਇਸ ਚੀਜ਼ ਨੂੰ ਜਦੋਂ ਕਰਨਾ ਤਾਂ ਫਿਰ ਜਾ ਕੇ ਗੱਲਾਂ ਜਿਹੜੀਆਂ ਨੇ ਉਹ ਬੈਟਰ ਹੋਣਗੀਆਂ। ਪਹਿਲਾਂ ਗੱਲ ਕਰਦੇ ਹਾਂ ਹੁਣ ਮੈਂਟਲ ਹੈਲਥ ਸਟਿਗਮਾ ਅਸਲ 'ਚ ਹੈ ਕੀ। ਸਟਿਗਮਾ ਕੀ ਹੁੰਦਾ ਵੀ ਜਦੋਂ ਤੁਹਾਡੇ ਕਿਸੇ ਵਖਰੇਵੇਂ ਦੀ ਵਜ੍ਹਾ ਕਰਕੇ ਲੋਕ ਤੁਹਾਡੇ ਨਾਲ ਨੈਗੇਟਿਵ ਥਾਟਸ ਲਿੰਕ ਕਰਦੇ ਹੋਣ। ਸਟਿਗਮਾ ਸ਼ਬਦ ਦਾ ਜਨਮ ਲੈਟਿਨ ਭਾਸ਼ਾ 'ਚ ਹੋਇਆ ਅਤੇ ਸਟਿਗਮਾ ਦਾ ਮਤਲਬ ਹੈਗਾ ਨਿਸ਼ਾਨ ਜਾਂ ਮਾਰਕ, ਵੀ ਉਹ ਤੁਹਾਡੇ ਤੁਹਾਨੂੰ ਇੱਕ ਤਰ੍ਹਾਂ ਨਾਲ ਸਟਿਗਮੇਟਾਈਜ਼ ਕਰ ਰਹੇ ਨੇ, ਤੁਹਾਡੇ 'ਤੇ ਇੱਕ ਮਾਰਕ ਲਾਉਂਦੇ ਨੇ। ਮੈਂਟਲ ਹੈਲਥ ਸਟਿਗਮਾ ਜਿਹੜਾ, ਇਹ ਤੁਹਾਡੀਆਂ ਮੈਂਟਲ ਹੈਲਥ ਦੀਆਂ ਬਿਮਾਰੀਆਂ, ਮੈਂਟਲ ਹੈਲਥ ਦੀ ਇਲਨੈਸ, ਮੈਂਟਲ ਹੈਲਥ ਉਹਦੇ ਕਰਕੇ ਜਿਹੜਾ ਉਹਦੇ ਕਰਕੇ ਨੈਗੇਟਿਵ ਬਿਹੇਵੀਅਰ ਤੁਹਾਨੂੰ ਝੱਲਣਾ ਪੈਂਦਾ, ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਮੈਂਟਲ ਹੈਲਥ ਦਾ ਸਟਿਗਮਾ। ਵੀ ਮੈਂਟਲ ਹੈਲਥ ਬਾਰੇ ਗੱਲ ਕਰੀਏ ਵੀ ਨਾ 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 ਆਹ ਕੀ ਗੱਲ ਹੋ ਗਈ, ਉਹ ਚੀਜ਼ ਹੈ। ਹੁਣ ਇਹਦੇ ਕਈ ਤਰੀਕੇ ਨੇ, ਇਹ ਕਈ ਕਾਰ ਕਈ ਤਰੀਕੇ ਦਾ ਵੱਖ-ਵੱਖ ਤਰ੍ਹਾਂ ਦਾ ਸਟਿਗਮਾ। ਪਹਿਲਾ ਹੈਗਾ ਪਬਲਿਕ, ਭਾਵ ਜਨਤਕ। ਇਹ ਉਦੋਂ ਪੈਦਾ ਹੁੰਦਾ ਜਦੋਂ ਇੱਕ ਵੱਡੇ ਗਰੁੱਪ ਨੇ, ਇੱਕ ਵੱਡੀ ਇੱਕ ਤੁਸੀਂ ਕਹਿ ਲਓ ਵੀ ਇੱਕ ਸੰਗਠਨ ਨੇ ਇਹੀ ਕਹਿਤਾ ਵੀ ਇਹ ਚੀਜ਼ ਤਾਂ ਹੈ ਹੀ ਨਹੀਂ ਯਾਰ। ਹੁਣ ਬਹੁਤ ਲੋਕ ਨੇ ਜਿਹੜੇ ਕਹਿੰਦੇ ਨੇ ਹਨਾ ਵੀ ਇਹ ਸਟਿਗਮਾ ਬਣਾ ਦੇਣਗੇ ਵੀ ਕੋਈ ਮੈਂਟਲ ਹੈਲਥ ਵਾਲਾ ਕੋਈ ਇਸ਼ੂ ਨਹੀਂ ਹੁੰਦਾ, ਸਭ ਬਹਾਨੇ ਨੇ, ਹੈ ਨਾ। ਤਾਂ ਉਹ ਫਿਰ ਅੱਗੇ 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 ਜਾ ਕੇ ਉਹਦਾ ਇੱਕ ਵਿਸ਼ਵਾਸ ਬਣ ਜਾਂਦਾ, ਕਿਉਂਕਿ ਉਹਨਾਂ ਦੇ ਨਾਲ ਅੱਗੇ ਬੰਦੇ ਜੁੜਦੇ ਜਾਂਦੇ ਨੇ, ਤਾਂ ਉਹ ਹੋ ਗਿਆ ਪਬਲਿਕ ਸਟਿਗਮਾ। ਇਹ ਤੋਂ ਬਾਅਦ ਹੋ ਗਿਆ ਸੈਲਫ ਸਟਿਗਮਾ। ਸੈਲਫ ਸਟਿਗਮਾ ਕਿਵੇਂ ਹੋ ਗਿਆ ਵੀ ਇਹ ਉਹ ਹਾਲਾਤ ਨੇ ਜਦੋਂ ਇਨਸਾਨ ਮੈਂਟਲ ਹੈਲਥ ਬਾਰੇ ਸਮਾਜ ਜਾਂ ਪਰਿਵਾਰ ਵੱਲੋਂ ਕੀਤੇ ਨੈਗੇਟਿਵ ਐਟੀਟਿਊਡ ਨੂੰ ਬਿਨਾਂ ਸੋਚੇ ਸਮਝੇ ਆਪਦੇ ਅੰਦਰ ਧਾਰਨ ਕਰ ਲੈਂਦਾ, ਵੀ ਕਿਉਂਕਿ ਸਾਰੇ ਕਹਿ ਰਹੇ ਨੇ ਇਹ ਗਲਤ ਹੈ ਯਾਰ, ਤਾਂ ਇਹ ਗਲਤ ਹੈ, ਆਪਦੇ ਅੰਦਰ ਇਹ ਧਾਰ ਲਿਆ, ਤਾਂ ਉਹਦੇ ਨਾਲ ਫਿਰ ਇੱਕ ਬਹੁਤ ਵੱਡੀ ਦਿੱਕਤ ਦਾ ਜਿਹੜਾ ਉਹਨੂੰ ਸਾਹਮਣਾ ਕਰਨਾ ਪੈਂਦਾ। ਇਦੋਂ ਅਗਲਾ ਹੋ ਗਿਆ ਇੰਸਟੀਟਿਊਸ਼ਨਲ ਸਟਿਗਮਾ। ਇੰਸਟੀਟਿਊਸ਼ਨਲ ਸਟਿਗਮਾ ਕਿਵੇਂ ਹੋ ਗਿਆ? ਪਾਲਿਸੀ ਮੇਕਰਸ ਨੇ ਜਿਹੜੇ, ਇੱਕ ਮੁਲਕ ਦੀ ਪਾਲਿਸੀ ਇਹੋ ਜਿਹੀ ਹੋਵੇ ਵੀ ਜਿਹਦੇ ਵਿੱਚ ਉਹਨਾਂ ਨੇ ਕਹਿਤਾ ਵੀ ਜਿਹਨੂੰ ਜਿਹਨੂੰ ਡਿਪਰੈਸ਼ਨ ਆ ਉਹਦੇ ਨਾਲ ਭੱਜੋ ਉੱਥੋਂ, ਤਾਂ ਉਹ ਇੰਸਟੀਟਿਊਸ਼ਨ ਨੇ ਇੱਕ ਸਟਿਗਮਾ ਕ੍ਰੀਏਟ ਕਰਤਾ ਕਿ ਯੂਨੀਵਰਸਿਟੀ ਦੇ ਵਿੱਚ ਇਹ ਕ੍ਰੀਏਟ ਹੋ ਜਾਏ ਨਾ। ਪੁਰਾਣੇ ਟਾਈਮਾਂ 'ਚ ਜ਼ਿਆਦਾ ਸੀਗਾ, ਅੱਜ ਕੱਲ੍ਹ ਵੀ ਵੈਸਟਰਨ ਵਰਲਡ ਦੇ ਵਿੱਚ ਤਾਂ ਇਹ ਚੀਜ਼ ਬਹੁਤ ਜ਼ਿਆਦਾ ਖੁੱਲ੍ਹੇ ਤੌਰ 'ਤੇ ਤਾਂ ਘੱਟ ਚੁੱਕੀ ਹੈ, ਅਸਿੱਧੇ ਤੌਰ 'ਤੇ ਤਾਂ ਸਾਰਾ ਕੁਛ ਜਾਰੀ ਹੈ। ਪਰਸੈਪਟਿਵ ਸਟਿਗਮਾ। ਪਰਸੈਪਟਿਵ ਸਟਿਗਮਾ ਕੀ ਹੈ? ਇਹਦੇ ਹੇਠ ਆਏ ਲੋਕ ਆਪਣੀ ਮਾਨਸਿਕ ਸਿਹਤ ਬਾਰੇ ਦੂਜਿਆਂ ਵੱਲੋਂ ਕਹੀਆਂ ਨੈਗੇਟਿਵ ਗੱਲਾਂ ਤੋਂ ਡਰ ਜਾਂਦੇ ਨੇ ਤੇ ਫਿਰ ਉਹ ਕਿਸੇ ਮਾਹਿਰ ਕੋਲੇ ਜਾਂਦੇ ਨਹੀਂ ਅਪਰੋਚ ਕਰਨ ਵੀ ਮੈਂ ਕਿਹੜਾ ਠੀਕ ਹੋਣਾ, ਇਹ ਤਾਂ ਮੇਰੇ ਮਨ 'ਚ ਹੀ ਹੈ, ਇਹ ਤਾਂ ਕੁਛ ਹੋਣਾ ਹੀ ਨਹੀਂ, ਫਲਾਣੇ ਨੇ ਤਾਂ ਕਿਹਾ ਸੀ। ਲੇਬਲ ਅਵੋਇਡੈਂਸ ਸਟਿਗਮਾ। ਹੁਣ ਕਈ ਆਪਾਂ ਜਦੋਂ ਇਸ ਗੱਲ ਤੋਂ ਡਰਦੇ ਨੇ ਵੀ ਜੇ ਮੇਰੀ ਮੈਂਟਲ ਹੈਲਥ ਬਾਰੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਲੋਕ ਫਿਰ ਮੈਨੂੰ ਲੇਬਲ ਕਰਨ ਲੱਗ ਜਾਣਗੇ, ਫਿਰ ਮੇਰੀ ਨੌਕਰੀ ਚਲੀ ਜਾਊਗੀ, ਫਿਰ ਮੇਰੇ ਦੋਸਤ ਹਟ ਜਾਣਗੇ। ਇਹਨਾਂ ਗੱਲਾਂ ਕਰਕੇ ਨਾ ਉਹ ਇਲਾਜ ਨਹੀਂ ਕਰਾਉਂਦੇ। ਤਾਂ ਸਭ ਤੋਂ ਖਾਸ ਐਗਜ਼ਾਮਪਲ ਕੈਨੇਡਾ 'ਚ ਮੇਰੇ ਕੋਲ ਆਉਂਦਾ ਜਦੋਂ ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਡਾਕਟਰ ਦੇ ਨਹੀਂ ਜਾਂਦੇ, ਵੀਰੇ ਉਹ ਮੇਰਾ ਜਵਾਕ ਖੋਹ ਲੈਣਗੇ, ਜੇ ਉਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਡਿਪਰੈਸ਼ਨ, ਉਹ ਮੇਰਾ ਜਵਾਕ ਲੈ ਜਾਣਗੇ। ਵੀ ਉਹ ਵਿਹਲੇ ਫਿਰਦੇ ਨੇ ਲੋਕਾਂ ਦੇ ਜਵਾਕ ਚੱਕਦੇ। ਲੱਖਾਂ ਲੋਕਾਂ ਨੂੰ ਡਿਪਰੈਸ਼ਨ ਹੈ। ਡਿਪਰੈਸ਼ਨ ਇਹੋ ਜਿਹੀ ਬਿਮਾਰੀ ਥੋੜ੍ਹੀ ਆ ਵੀ ਤੁਹਾਡਾ ਜਵਾਕ ਲੈ ਕੇ ਜਾਣਾ ਉਹਨਾਂ ਨੇ, ਉਹ ਤੁਹਾਨੂੰ ਚਾਰ ਗੋਲੀਆਂ ਦੇਣਗੇ, ਤੁਸੀਂ ਗੱਡੀ ਰਾਹ 'ਤੇ ਪਾ ਲਓਗੇ, ਠੀਕ ਹੈ। ਪਰ ਇਹ ਸਟਿਗਮਾ, ਮੇਰਾ ਰਿਸ਼ਤਾ ਨਹੀਂ ਹੋਣਾ, ਰਿਸ਼ਤੇਦਾਰ ਹੱਸਣਗੇ, ਇਹ ਸਟਿਗਮਾ ਨੇ। ਇਹਦੀਆਂ ਹੁਣ ਤੁਹਾਨੂੰ ਐਗਜ਼ਾਮਪਲਾਂ ਦਿੰਦਾ, ਇਹ ਇਹ ਬਹੁਤ ਇੰਟਰਸਟਿੰਗ ਨੇ ਵੀ ਗਲਤ ਨਾਂ ਲੈਣੇ, ਕਿਸੇ ਵਿਅਕਤੀ ਨੂੰ ਪਾਗਲ ਕਹਿਣਾ, ਮੈਂਟਲ ਕਹਿਣਾ, ਕਮਜ਼ੋਰ ਕਹਿਣਾ, ਕਰੈਕ ਕਹਿਣਾ, ਇਹ ਇੱਕ ਐਗਜ਼ਾਮਪਲ ਹੈ ਵੀ ਜਿਹਦੇ ਕਰਕੇ ਫਿਰ ਬੰਦਾ ਝਿਜਕਦਾ ਹੈ ਆਪਦੀ ਹਾਲਾਤ ਬਾਰੇ, ਆਪਦੀ ਸਿਚੁਏਸ਼ਨ ਬਾਰੇ ਕਿਸੇ ਨੂੰ ਦੱਸਣ ਤੋਂ। ਗਲਤ ਇਨਸਾਨ ਵਜੋਂ ਕਿਸੇ ਨੂੰ ਪੇਸ਼ ਕਰਨਾ ਵੀ ਇਹ ਮੈਂਟਲੀ ਠੀਕ ਨਹੀਂ ਹੈਗਾ ਯਾਰ, ਇਹ ਤਾਂ ਸਿੱਧਾ ਹੈ, ਇਹ ਤਾਂ ਸਧਾਰਨ ਹੈ, ਹੈ ਨਾ, ਇਹ ਤਾਂ ਇਨਕੰਪੀਟੈਂਟ ਹੈ, ਉਹ ਇਹ ਤੋਂ ਕਿੱਥੇ ਹੋਣਾ ਯਾਰ। ਇਹ ਤੋਂ ਅਗਲਾ ਹੈਗਾ ਦੋਸ਼ ਲਾਉਣੇ ਵੀ ਤੂੰ ਤਾਂ ਯਾਰ ਖਤਮ ਹੀ ਹੋ ਗਿਆ, ਤੈਨੂੰ ਤਾਂ ਇਹ ਚੀਜ਼ ਖਾ ਗਈ, ਤੂੰ ਤਾਂ ਬਸ ਹੁਣ ਕਿਸੇ ਕੰਮ ਦਾ ਨਹੀਂ ਰਿਹਾ, ਹੈ ਨਾ, ਤੂੰ ਹੁਣ ਬਸ ਜ਼ੀਰੋ ਹੋ ਗਿਆ, ਤੇ ਤੂੰ ਇਹ ਕੰਟਰੋਲ ਹੀ ਨਹੀਂ ਹੋਈ ਯਾਰ, ਤੇ ਤੂੰ ਯਾਰ ਆਪਦੀ ਮੈਂਟਲ ਹੈਲਥ ਨਹੀਂ ਕੰਟਰੋਲ ਹੋਈ, ਹੋਰ ਤੂੰ ਕੀ ਕਰੇਗਾ।
ਠੀਕ ਹੈ। ਇਸ ਤਰ੍ਹਾਂ ਦੇ ਸਟਿਗਮੇ ਤੁਹਾਨੂੰ ਚਾਰੇ ਪਾਸੇ, ਤੁਸੀਂ ਆਪ ਵੀ ਮਜ਼ਾਕ ਉਡਾਉਣਾ, ਕਿਸੇ ਦੀ ਮੈਂਟਲ ਹੈਲਥ 'ਚ ਫਸੇ ਹੋਣ ਕਰਕੇ ਉਹਦਾ ਫਿਰ ਮਜ਼ਾਕ ਉਡਾਉਣਾ, ਉਹਦੀਆਂ ਰੀਸਾਂ ਲਾਹੁਣੀਆਂ, ਉਹਦੀ ਨਕਲ ਕਰਨੀ, ਉਹਨੂੰ ਤਪਾਉਣਾ, ਤਾਂ ਉਹ ਆਪਦੇ ਆਪ 'ਚ ਇੱਕ ਬਹੁਤ ਮੇਜਰ ਹੈ। ਅਵੋਇਡ ਕਰਨਾ, ਜਿਹੜੇ ਬੰਦੇ ਦੀ ਮੈਂਟਲ ਹੈਲਥ ਮਾੜੀ ਹੈ, ਹੁਣ ਉਹਨੂੰ ਫੋਨ ਨਹੀਂ ਕਰਨਾ, ਹੁਣ ਉਹਦੇ ਨਾਲ ਗੱਲ ਨਹੀਂ ਕਰਨੀ, ਹੁਣ ਉਹਦੇ ਨਾਲ ਬੈੱਡ 'ਤੇ ਨਹੀਂ ਬਹਿਣਾ, ਹੁਣ ਐਂ ਕਰਨਾ ਵੀ ਤੂੰ ਅਛੂਤ ਹੈ। ਕੱਲ੍ਹ ਪਰਸੋਂ ਐਗਜ਼ਾਮਪਲ, ਕਿਸੇ ਦਾ ਫੋਨ ਆਇਆ ਸੀਗਾ ਵੀ ਕੁੜੀ ਉਹਦੀ ਬੈਸਟ ਫਰੈਂਡ ਆ ਜਿਹੜੀ, ਉਹ ਉਹਦਾ ਫੋਨ ਨਹੀਂ ਚੱਕ ਰਹੀ, ਕਹਿੰਦੀ ਮੇਰੀਆਂ ਆਪਦੀਆਂ ਪ੍ਰੋਬਲਮਾਂ ਬਹੁਤ ਨੇ ਹੁਣ, ਕਿਉਂਕਿ ਇਹ ਕੁੜੀ ਨੂੰ ਮੈਂਟਲ ਹੈਲਥ ਦੀ ਪ੍ਰੋਬਲਮ ਹੈ ਤੇ ਐਕਨੋਲਜ ਕਰ ਰਹੀ ਹੈ ਮੈਨੂੰ ਹੈ। ਕੰਮ ਤੇ ਮੈਂਟਲ ਹੈਲਥ ਦਾ ਜਿਹੜਾ ਸਟਿਗਮਾ, ਉਹਦੀਆਂ ਤੁਹਾਨੂੰ ਐਗਜ਼ਾਮਪਲਾਂ ਦਿੰਦਾ। ਸਟੱਡੀਜ਼ ਦੱਸਦੀਆਂ ਨੇ ਵੀ ਛੱਬੀ ਪਰਸੈਂਟ ਅਮਰੀਕੀ ਜਿਹੜੇ ਅਡਲਟ ਨੇ, ਉਹ ਕਿਸੇ ਨਾ ਕਿਸੇ ਇਲਾਜਯੋਗ ਮੈਂਟਲ ਹੈਲਥ ਕੰਡੀਸ਼ਨ ਦੇ ਵਿੱਚੋਂ ਲੰਘੇ ਨੇ। ਪਰ ਫਿਰ ਵੀ ਬਹੁਤ ਸਾਰੇ ਵਰਕ ਪਲੇਸਿਸ ਨੇ, ਬਹੁਤ ਸਾਰੇ ਕਾਰਨ ਇਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਵਧਾਈਆਂ ਨੇ, ਜਿਵੇਂ ਕਿ ਇੰਪਲਾਇਰਸ ਨੂੰ ਲੱਗਦਾ ਵੀ ਕੋਈ ਹੈਲਥ ਹੁਲਥ ਦਾ ਇਸ਼ੂ ਨਹੀਂ, ਛੁੱਟੀ ਮਾਰਨ ਦੇ ਬਹਾਨੇ ਮਾਰਦਾ। ਜੇ ਬੰਦਾ ਕਹੇ ਮੈਂ ਥੈਰੇਪੀ ਲੈਣ ਜਾਣਾ ਹੈ ਤਾਂ ਸ਼ਿਫਟ ਨਹੀਂ ਬਦਲਣੀ, ਤਾਂ ਹੈਲਪ ਨਹੀਂ ਕਰਨੀ, ਵੀ ਥੈਰੇਪੀ ਲੈਣ ਨੂੰ ਕੀ ਹੈ ਤੈਨੂੰ, ਤੂੰ ਕਿਹੜਾ ਡਾਕਟਰ ਦੇ ਚੱਲਿਆ ਹੈ ਨਾ। ਇਸ ਤਰੀਕੇ ਨਾਲ ਜਦੋਂ ਕੋਈ ਬੰਦਾ ਇਲਾਜ ਵੱਲ ਨੂੰ ਜਾਣਾ ਚਾਹੁੰਦਾ ਤਾਂ ਉਹਦੇ ਵਿੱਚ ਫਿਰ ਆਪਾਂ ਨੇ ਡਿੱਕਾ ਪਾਉਣਾ, ਉਹਦੇ ਨਾਲ ਦਿਆਂ ਨੇ ਡਿੱਕਾ ਪਾਉਣਾ ਵੀ ਹਾਂ ਉੱਥੇ ਗਿਆ ਸੀ, ਐਂ ਗਿਆ ਸੀ, ਅਤੇ ਉਹਦੇ ਨਾਲ ਡਰ ਵੀ ਲੱਗਣਾ ਬੰਦੇ ਨੂੰ ਵੀ ਇਹਦੇ ਨਾਲ ਮੇਰੀ ਪ੍ਰਮੋਸ਼ਨ ਰੁਕ ਜਾਊ, ਇਹਦੇ ਨਾਲ ਮੇਰਾ ਅੱਗੇ ਵਧਣਾ ਰੁਕ ਜਾਊ, ਇਹਦੇ ਨਾਲ ਮੇਰੀ ਪ੍ਰੋਗਰੈਸ ਰੁਕ ਜਾਊਗੀ। ਤਾਂ ਇਹ ਸਾਰੀਆਂ ਚੀਜ਼ਾਂ ਕੰਮ 'ਤੇ ਅਕਸਰ ਤੁਹਾਨੂੰ ਦਿਖਦੀਆਂ ਨੇ, ਹੈ ਨਾ। ਤਾਂ ਤੁਹਾਡੇ ਬਿਹੇਵੀਅਰ ਨੂੰ ਲੈ ਕੇ ਗਲਤ ਕਮੈਂਟ ਕਰਨੇ ਲੋਕਾਂ ਵੱਲੋਂ, ਉਹ ਇੱਕ ਬਹੁਤ ਵੱਡੀ ਦਿੱਕਤ ਹੈਗੀ। ਇਹਦੇ ਨਤੀਜੇ ਨੇ ਜਿਹੜੇ ਨਤੀਜੇ ਬਹੁਤ ਭਿਆਨਕ ਨਿਕਲਦੇ ਨੇ। ਫਿਰ ਹੁਣ ਆਪਾਂ ਨਤੀਜਿਆਂ ਦੀ ਗੱਲ ਕਰਦੇ ਆਂਗੇ ਕਿ ਇਹਦੀ ਕੀਮਤ ਆਪਾਂ ਆਲਰੇਡੀ ਐਜ਼ ਏ ਵਰਲਡ ਆਪਾਂ ਚੁਕਾ ਰਹੇ ਹਾਂ, ਕਿਉਂਕਿ ਅਮਰੀਕਾ ਦੀ ਲਗਭਗ ਉੱਨੀ ਪਰਸੈਂਟ ਜਿਹੜੀ ਆਬਾਦੀ ਆ, ਫਿਰ ਰਿਜ਼ਲਟ ਅਮਰੀਕਾ ਦੇ ਜ਼ਿਆਦਾ ਤਾਂ ਆਉਂਦੇ ਨੇ ਕਿਉਂਕਿ ਸਟੱਡੀਜ਼ ਜ਼ਿਆਦਾ ਹੁੰਦੀਆਂ ਨੇ, ਉਹਦੇ ਉੱਨੀ ਪਰਸੈਂਟ ਆਬਾਦੀ ਜਿਹੜੀ ਐਨਸਾਈਟੀ ਡਿਪਰੈਸ਼ਨ 'ਚ ਲੰਘੀ ਗਈ। ਅਤੇ ਕੋਵਿਡ ਤੋਂ ਬਾਅਦ ਤਾਂ ਇਹ ਕੰਮ ਬਹੁਤ ਚੱਕਿਆ ਗਿਆ ਇੰਡੀਆ 'ਚ ਵੀ, ਸਾਰੇ ਕਿਤੇ। ਰਿਸਰਚਰ ਨੇ ਇਕੱਲੇ ਦੋ ਹਜ਼ਾਰ ਵੀਹ ਦੇ ਵਿੱਚ ਦੱਸਿਆ ਵੀ ਇਸ ਵਜ੍ਹਾ ਦੇ ਨਾਲ ਦੁਨੀਆ ਭਰ 'ਚ ਦੋ ਤੋਂ ਪੰਜ ਟ੍ਰਿਲੀਅਨ ਅਮਰੀਕੀ ਡਾਲਰ ਦਾ ਸਾਲਾਨਾ ਘਾਟਾ ਪੈ ਰਿਹਾ, ਅਤੇ ਇਹ ਘਾਟੇ ਦਾ ਕਾਰਨ ਹੈ ਪੂਰ ਮੈਂਟਲ ਹੈਲਥ, ਜਿਹਦੇ ਕਰਕੇ ਪੂਰ ਪ੍ਰੋਡਕਟਿਵਿਟੀ ਦਾ ਬੰਦਾ ਕੰਮ ਵੀ ਉਸ ਲੈਵਲ ਤੱਕ ਨਹੀਂ ਕਰ ਸਕਦਾ, ਅਤੇ ਉਹਦੇ ਕਰਕੇ ਜਿਹੜਾ ਘਾਟਾ ਇਹ ਪੈ ਰਿਹਾ। ਹੁਣ ਮੈਂ ਤੁਹਾਨੂੰ ਇਹਦੇ ਨਾਲ ਨੋਟਸ ਦੇ ਵਿੱਚੋਂ ਪੜ੍ਹ ਕੇ ਸੁਣਾਉਣਾ ਵੀ ਇਹਦੀ ਹਿਸਟਰੀ ਕੀ ਆ, ਬੜੀ ਇੰਟਰਸਟਿੰਗ ਆ। ਪੁਰਾਣੇ ਸਮੇਂ 'ਚ ਮਾਨਸਿਕ ਸਿਹਤ ਦੇ ਜਿਹੜੇ ਮੁੱਦੇ ਸੀ ਉਹਨਾਂ ਨੂੰ ਸੁਪਰ ਨੈਚੁਰਲ ਪਾਵਰਸ ਦੇ ਨਾਲ ਉਹ ਜੋੜ ਦਿੰਦੇ ਸੀਗੇ, ਹਨਾ। ਯੂਨਾਨੀਆਂ ਨੇ ਵੱਖ-ਵੱਖ ਕਿਸਮ ਦੀਆਂ ਮੈਡਨੈਸ ਨੂੰ ਵੱਖ-ਵੱਖ ਦੇਵੀ ਦੇਵਤਿਆਂ ਦੇ ਨਾਲ ਜੋੜ ਦਿੱਤਾ ਸੀ। ਲਗਭਗ ਚਾਰ ਸੌ ਬੀ ਸੀ ਦੇ ਵਿੱਚ ਯੂਨਾਨੀ ਡਾਕਟਰ ਹਿਪੋਕਰੇਟਸ ਨੇ ਤਬਦੀਲੀ ਲਿਆਂਦੀ ਸੀ। ਉਹਨੇ ਮੈਂਟਲ ਡਿਸਆਰਡਰ ਦਾ ਸਰੀਰਕ ਬਿਮਾਰੀਆਂ ਵਜੋਂ ਇਲਾਜ ਕਰਨਾ ਸ਼ੁਰੂ ਕੀਤਾ ਸੀ। ਉਹ ਤੰਤਰ ਮੰਤਰ, ਟੂਣੇ, ਜਾਦੂ ਦੀ ਬਜਾਏ ਦਵਾਈਆਂ ਦੀ ਵਰਤੋਂ ਦੇ ਹੱਕ ਵਿੱਚ ਆਇਆ ਸੀ, ਤੇ ਉਹਦੇ ਕਰਕੇ ਫਿਰ ਉਹਦੇ ਇੱਕ ਇੱਕ ਵੇਵ ਸ਼ੁਰੂ ਹੋਈ ਸੀ ਹਿਪੋਕਰੇਟਸ ਤੋਂ। ਪਰ ਸਾਡੇ ਇੱਥੇ ਹੁਣ ਤੱਕ ਜੋ ਹਾਲਾਤ ਨੇ ਉਹ ਇੰਨੇ ਅੱਗੇ ਨਹੀਂ ਵਧੇ। ਸਾਡੇ ਡਾਕਟਰਾਂ ਦੀ ਡਿਗਰੀ ਤੋਂ ਵੱਧ ਭਰੋਸਾ ਅੱਜ ਕੱਲ੍ਹ ਵੀ ਆਪਾਂ ਬਾਬੇ ਦੀ ਸਵਾਹ 'ਤੇ ਕਰਦੇ ਹਾਂ, ਜਾਂ ਬਾਬੇ ਦੇ ਪਾਣੀ 'ਤੇ ਕਰਦੇ ਹਾਂ, ਜਾਂ ਬਾਬੇ ਦੇ ਲੱਡੂ 'ਤੇ ਕਰਦੇ ਹਾਂ, ਜਾਂ ਬਾਬੇ ਦੇ ਪੇੜੇ 'ਤੇ ਕਰਦੇ ਹਾਂ, ਠੀਕ ਆ।
ਯੂਰਪ ਦੇ ਵਿੱਚ ਉਸ ਟਾਈਮ 'ਤੇ ਇਹ ਦੂਜੇ ਪਾਸੇ ਨੂੰ ਚੱਲ ਰਿਹਾ ਸੀ ਜਦੋਂ ਹਿਪੋਕਰੇਟਸ ਨੇ ਉਹ ਕੀਤਾ। ਯੂਰਪ ਦੇ ਵਿੱਚ ਜਿਹੜੀਆਂ ਸੀ ਉੱਥੋਂ ਭੂਤਾਂ ਚੜੇਲਾਂ ਨੂੰ ਪ੍ਰਮੁੱਖ ਮੰਨਿਆ ਜਾਂਦਾ ਸੀਗਾ। ਉਹਨਾਂ ਨੇ ਬਈ ਤਰ੍ਹਾਂ ਜਿਹੜਾ ਜਿਹੜੀਆਂ ਅਟਰੋਸਿਟੀਜ਼ ਯੂਰਪ 'ਚ ਹੋਈਆਂ ਮੈਂਟਲ ਹੈਲਥ ਨੂੰ ਲੈ ਕੇ, ਉਹ ਤਾਂ ਤੁਸੀਂ ਕਿਤੇ ਪੜ੍ਹ ਲਿਓ ਵੀ ਉਹਨਾਂ ਨੇ ਤਾਂ ਜੋ ਕੀਤਾ ਵੀ ਉਹ ਤਾਂ ਸੁਣਨ ਕਹਿਣ ਯੋਗ ਵੀ ਨਹੀਂ ਹੈਗਾ, ਹੈ ਨਾ। ਇਹਦੇ ਨਤੀਜੇ 'ਚ ਫਿਰ ਹੋਇਆ ਕੀ ਸੀਗਾ ਵੀ ਸੋਲਾਂ ਸੌ ਦੇ ਦਹਾਕਿਆਂ 'ਚ ਮੈਂਟਲ ਇੰਸਟੀਟਿਊਸ਼ਨ ਬਣਨੀਆਂ ਸ਼ੁਰੂ ਹੋਈਆਂ ਸੀ, ਜਿਨ੍ਹਾਂ 'ਚ ਇਹ ਲੋਕਾਂ ਨਾਲ ਬਹੁਤ ਹੀ ਅਣਮਨੁੱਖੀ ਸਲੂਕ ਜਿਹੜਾ ਉਹ ਕੀਤਾ ਗਿਆ ਸੀ। ਅਤੇ ਇਹਦੀਆਂ ਤੁਹਾਨੂੰ ਐਵੀਡੈਂਸ ਜੇ ਤੁਸੀਂ ਪੜ੍ਹੋਗੇ ਹਿਸਟਰੀ ਦੇ ਵਿੱਚ, ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ, ਤੁਹਾਨੂੰ ਕਾਫੀ ਮਿਲੂਗਾ। ਮਾਨਸਿਕ ਤੌਰ 'ਤੇ ਜਿਹੜੀਆਂ ਬਿਮਾਰੀਆਂ ਇਹਨਾਂ ਦੇ ਇਲਾਜ ਸ਼ੁਰੂ ਹੋਣ ਹੋਏ ਅਠਾਰਾਂ ਸੌ ਦੇ ਵਿੱਚ, ਨਾਲ ਨਾਲ ਸੀਜ਼ੋਫਰੀਨੀਆ ਵਰਗੀਆਂ ਬਿਮਾਰੀਆਂ ਅਤੇ ਰਿਸਰਚ ਹੋਣੀ, ਜਿਹਦੀ ਚੀਜ਼ਾਂ ਦਿਖਦੀਆਂ, ਚੀਜ਼ਾਂ ਸੁਣਨੀਆਂ, ਉਹਦੇ ਬਾਰੇ ਉੱਨੀ ਸੌ ਪੰਜਾਹ ਤੱਕ ਨਵੀਆਂ ਐਂਟੀਕ ਐਂਟੀ ਸਾਈਕੋਟਿਕ ਦਵਾਈਆਂ ਜਿਹੜੀਆਂ ਉਹ ਆਉਣ ਲੱਗ ਗਈਆਂ ਸੀ ਅਤੇ ਇਹਨਾਂ ਨਾਲ ਫਿਰ ਲੋਕਾਂ ਨੂੰ ਆਮ ਜ਼ਿੰਦਗੀ ਦੇ ਜਿਉਣ ਦੇ ਯੋਗ ਦਵਾਈਆਂ ਨੇ ਲੋਕਾਂ ਨੂੰ ਬਣਾਇਆ ਸੀ। ਪਰ ਉੱਨੀ ਸੌ ਪੰਜਾਹ ਤੋਂ ਲੈ ਕੇ ਦਵਾਈ ਚੱਲ ਰਹੀ ਆ, ਦੋ ਹਜ਼ਾਰ ਤੇਈ ਆ ਗਿਆ, ਸੱਤਰ ਤੇ ਤਿੰਨ ਤਿਹੱਤਰ ਸਾਲਾਂ ਤੋਂ ਦਵਾਈਆਂ ਵਧੀਆ ਚੱਲ ਰਹੀਆਂ ਨੇ, ਪਰ ਅੱਜ ਵੀ ਇੰਨੀ ਸਹੀ ਤੇ ਇੰਨੀ ਖੁੱਲ੍ਹ ਕੇ ਗੱਲ ਇਹਦੇ ਬਾਰੇ ਨਹੀਂ ਹੋ ਰਹੀ ਅਤੇ ਅੱਜ ਵੀ ਬਹੁਤ ਲੋੜ ਹੈ ਇਹਦੇ ਬਾਰੇ ਹੋਰ ਖੁੱਲ੍ਹ ਕੇ ਜਾਣਨ ਦੀ ਅਤੇ ਹੋਰ ਖੁੱਲ੍ਹ ਕੇ ਇਹਦੇ ਬਾਰੇ ਗੱਲ ਕਰਨ ਦੀ। ਮੈਂਟਲ ਹੈਲਥ ਸਟਿਗਮਾ ਸਾਡੇ 'ਤੇ ਕੀ ਪ੍ਰਭਾਵ ਪਾਉਂਦੇ ਨੇ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸਾਡੀ ਸੁਸਾਇਟੀ 'ਤੇ ਇਹਦਾ ਪ੍ਰਭਾਵ ਕੀ ਹੈ, ਜਿਹੜਾ ਆਪਾਂ ਇਹ ਸਾਰਾ ਕੁਛ ਉੱਤੇ ਜਿਹੜਾ ਕਰ ਰਹੇ ਹਾਂ, ਇਹਦੇ ਨਾਲ ਸੁਸਾਇਟੀ ਦੇ ਵਿੱਚ ਕੀ ਦਿੱਕਤਾਂ ਆ ਰਹੀਆਂ। ਸਭ ਤੋਂ ਪਹਿਲਾਂ ਇਲਾਜ ਕਰਾਉਣ ਤੋਂ ਝਿਜਕਣਾ, ਉਹਦੇ ਕਰਕੇ ਕੀ ਹੁੰਦਾ, ਜਿੰਨਾ ਬੰਦਾ ਲੇਟ ਹੋ ਰਿਹਾ ਉਨੀ ਸਿਚੁਏਸ਼ਨ ਖਰਾਬ ਹੋ ਰਹੀ ਹੈ, ਜਿੰਨੀ ਉਹਦੀ ਸਿਚੁਏਸ਼ਨ ਖਰਾਬ ਹੋ ਰਹੀ ਉਹਦੇ ਆਲੇ ਦੁਆਲੇ ਵੀ ਤਾਂ ਇੰਪੈਕਟ ਪੈ ਰਿਹਾ ਨਾ। ਸੋਸ਼ਲ ਆਈਸੋਲੇਸ਼ਨ ਹੋ ਸੋਸ਼ਲ ਆਈਸੋਲੇਸ਼ਨ ਹੋ ਰਹੀ ਹੈ, ਸੱਸੇ ਤੇ ਸ਼ੱਸ਼ਾ ਕਈ ਵਾਰੀ ਅੜ ਜਾਂਦਾ ਹੈ ਨਾ, ਤਾਂ ਉਹ ਹੋ ਰਹੀ ਹੈ। ਉਹਦਾ ਕਾਰਨ ਇਹ ਹੈ ਵੀ ਬੰਦਾ ਫਿਰ ਆਪਣੇ ਆਪ ਨੂੰ ਘਰੇ ਬੰਦ ਕਰ ਲੈਂਦਾ, ਲੋਕਾਂ ਨਾਲ ਗੱਲ ਕਰਨ ਤੋਂ ਗੁਰੇਜ਼ ਕਰਦਾ ਅਤੇ ਉਹਦੇ ਨਾਲ ਵੀ ਜਿਹੜੀ ਸਿਚੁਏਸ਼ਨ ਹੈ ਉਹ ਵਰਸ ਹੀ ਹੋ ਰਹੀ ਹੈ। ਫਿਰ ਸ਼ਰਮ ਦੀ ਭਾਵਨਾ ਵੀ ਯਾਰ ਲੋਕ ਕਹਿਣਗੇ ਯਾਰ ਤੂੰ ਆਪਦਾ ਆਪ ਨਹੀਂ ਸੂਟ ਆਉਂਦਾ, ਵੀ ਕਿੱਡੀ ਗੱਲ ਹੈ, ਕਿਹੜਾ ਕੋਈ ਬਿਮਾਰੀ ਹੈ, ਤੂੰ ਹੀ ਕਿਉਂ ਡਰਾਮਾ ਫੜਿਆ। ਤਾਂ ਇਹਦੇ ਨਾਲ ਫਿਰ ਉਹਦਾ ਜਿਹੜਾ ਸੈਲਫ ਕੌਨਫੀਡੈਂਸ ਆ ਉਹ ਮਰਦਾ, ਸੈਲਫ ਕੌਨਫੀਡੈਂਸ ਮਰਦਾ, ਫਿਰ ਬੰਦਾ ਕੁਛ ਕਰਨ ਜੋਗਾ ਨਹੀਂ ਹੁੰਦਾ, ਕੰਮ ਨਹੀਂ ਕਰਦਾ, ਫਿਰ ਉਹ ਕਿਸੇ ਨਾ ਕਿਸੇ 'ਤੇ ਡਿਪੈਂਡ ਹੁੰਦਾ ਜਾਂ ਵਿਚਾਰਾ ਉਹ ਸਟਰਗਲ ਕਰਦਾ ਗਰੀਬੀ 'ਚ, ਹੈ ਨਾ। ਕੰਮ 'ਤੇ ਵਿਤਕਰਾ ਇਹਦੇ ਕਰਕੇ ਕਿ ਕਿ ਉੱਥੇ ਜਿਵੇਂ ਪਹਿਲਾਂ ਗੱਲ ਕਿਹਾ ਵੀ ਲੋਕ ਪਿੱਛੇ ਖਿੱਚਣਗੇ ਉਹਨੂੰ, ਉਹਨੇ ਕੱਲ੍ਹ ਨੂੰ ਪ੍ਰਮੋਸ਼ਨ ਖਾਤਰ ਅਪਲਾਈ ਕਰਤਾ, ਕਹਿਣਗੇ ਇਹਦਾ ਤਾਂ ਪਹਿਲੇ ਨਹੀਂ ਯਾਰ ਇਹਨੂੰ ਪਤਾ ਲੱਗਦਾ ਉੱਥੇ ਇਹ ਕੀ ਕਰੂਗਾ, ਹੈ ਨਾ, ਨਾ ਕਿ ਉਹਦੀ ਹੈਲਪ ਕਰੇ ਕੋਈ। ਅਤੇ ਇਸ ਤਰੀਕੇ ਨਾਲ ਇਹ ਚੀਜ਼ਾਂ ਕਾਫੀ ਜ਼ਿਆਦਾ ਮੇਜਰ ਨੇਗੀਆਂ। ਹੁਣ ਆਖਰੀ ਸਵਾਲ ਇਹ ਬਣਦਾ ਵੀ ਇਹ ਚਲੋ ਦੱਸਤਾ, ਇਹ ਸਾਰੀ ਹਿਸਟਰੀ ਪਤਾ ਲੱਗ ਗਈ, ਹੁਣ ਇਹਦਾ ਹੱਲ ਕੀ ਹੈ ਬਾਈ, ਇਹਦਾ ਕਰੀਏ ਕਿਵੇਂ? ਸੌਖਾ ਸੌਖਾ ਕੰਮ ਦੱਸ ਦਿਆਂ। ਪਹਿਲੀ ਗੱਲ ਹੈਗੀ ਨੈਗੇਟਿਵ ਸੈਲਫ ਟਾਕ ਨਹੀਂ ਕਰਨੀ, ਆਪਦੇ ਆਪ ਨੂੰ ਆਪ ਹੀ ਕੋਸੀ ਜਾਓਗੇ ਤਾਂ ਫਿਰ ਦੂਜੇ ਨਾਲ ਤਾਂ ਕੋਸਣਾ ਹੀ ਆ। ਹਮੇਸ਼ਾ ਨੈਰੇਟਿਵ ਆਪਦਾ ਚੜ੍ਹਦੀ ਕਲਾ ਵਾਲਾ ਰੱਖੋ, ਹਮੇਸ਼ਾ ਨੈਰੇਟਿਵ ਆਪਦਾ ਫੋਕਸ ਰੱਖੋ, ਐਕਸ਼ਨ ਵਾਲਾ ਰੱਖੋ ਵੀ ਮੈਂ ਕੁਛ ਨਾ ਕੁਛ ਕਰਨਾ ਹੈ, ਨਾ ਕਿ ਮੈਂ ਇੱਥੇ ਬੈਠ ਕੇ ਪਛਤਾਉਣਾ ਅਤੇ ਤਪਣਾ। ਉਹਦੇ ਨਾਲ ਤੁਸੀਂ ਦੇਖਿਓ ਵੀ ਆਪਦੇ ਆਪ ਹੀ ਤੁਹਾਡੇ ਦਿਮਾਗ 'ਚ ਪੋਜ਼ੀਟਿਵ ਪੈਟਰਨ ਨੇ ਜਿਹੜੇ ਉਹ ਬਣਨੇ ਸ਼ੁਰੂ ਹੋਣਗੇ ਅਤੇ ਆਪਦੇ ਆਪ ਹੀ ਚੀਜ਼ਾਂ ਹੌਲੀ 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 ਸਹੀ ਰਾਹ 'ਤੇ ਪੈਣ ਲੱਗਣਗੀਆਂ।
ਦੂਜੀ ਚੀਜ਼ ਹੈਗੀ ਆਈਸੋਲੇਸ਼ਨ ਤੋਂ ਬਚੋ। ਆਈਸੋਲੇਸ਼ਨ ਬਹੁਤ ਖਤਰਨਾਕ ਹੈ। ਜਦੋਂ ਆਪਾਂ ਇਕੱਲੇ ਰਹਿੰਦੇ ਹਾਂ ਵੀ ਕਮਰੇ 'ਚ ਬੰਦ ਕਰ ਲਿਆ, ਕਿਸੇ ਨਾਲ ਗੱਲ ਨਹੀਂ ਕਰੀ, ਕਿਸੇ ਨਾਲ ਫੋਨ ਨਹੀਂ ਕਰਿਆ, ਕਿਸੇ ਨੂੰ ਕੁਛ ਕਿਹਾ ਹੀ ਨਹੀਂ, ਇਹ ਡਰ ਤੋਂ ਵੀ ਲੋਕ ਮੇਰੇ ਬਾਰੇ ਕੀ ਸੋਚਣਗੇ, ਕਿਉਂਕਿ ਮੈਨੂੰ ਤਾਂ ਮੈਂਟਲ ਹੈਲਥ ਦੀ ਪ੍ਰੋਬਲਮ ਹੈ, ਉਹਦੇ ਨਾਲ ਇਹ ਪ੍ਰੋਬਲਮ ਹੈ ਜਿਹੜੀ ਇਹ ਹੋਰ ਵਧੂਗੀ। ਤੇ ਛੋਟੇ ਛੋਟੇ ਟੀਚੇ ਸੈੱਟ ਕਰੋ ਵੀ ਚੱਲ ਹਫ਼ਤੇ 'ਚ ਦੋ ਦਿਨ ਪੰਜ ਪੰਜ ਮਿੰਟ ਬਾਹਰ ਜਾਊਂ, ਦਸ ਦਸ ਮਿੰਟ ਬਾਹਰ ਜਾਊਂ, ਅੱਜ ਮੈਂ ਕਿਸੇ ਇੱਕ ਪੁਰਾਣੇ ਦੋਸਤ ਨੂੰ ਫੋਨ ਲਾਊਂ, ਅੱਜ ਮੈਂ ਕਿਸੇ ਨੂੰ ਈਮੇਲ ਕਰੂੰ, ਅੱਜ ਮੈਂ ਕਿਸੇ ਨਾਲ ਪੰਜ ਮਿੰਟ ਗੱਲ ਕਰੂੰ, ਹੈ ਨਾ। ਇੱਥੋਂ ਸ਼ੁਰੂ ਕਰੋ ਤੇ ਉਹਨੂੰ ਬਿਲਡ ਅਪ ਕਰਨਾ ਸ਼ੁਰੂ ਕਰੋ, ਉਹ ਬਹੁਤ ਜ਼ਰੂਰੀ ਹੈ। ਬੋਲੋ। ਸਟਿਗਮਾ ਖਤਮ ਕਰਨ ਦਾ ਸਭ ਤੋਂ ਵਧੀਆ ਤਰੀਕਾ ਵੀ ਇਹਦੇ ਬਾਰੇ ਬੋਲੋ। ਜਦੋਂ ਵੀ ਤੁਹਾਨੂੰ ਲੱਗੇ ਕੋਈ ਗਲਤ ਪੇਸ਼ ਆ ਰਿਹਾ, ਉਹਨੂੰ ਬੋਲ ਕੇ ਕਹੋ ਵੀ ਬਾਈ ਇਹ ਗੱਲ ਗਲਤ ਆ, ਇਹ ਨਹੀਂ ਕਹਿਣਾ ਤੂੰ, ਮੈਨੂੰ ਇਹ ਐਕਸੈਪਟ ਨਹੀਂ। ਖੁੱਲ੍ਹ ਕੇ ਬੋਲੋ। ਬਹੁਤ ਜਣੇ ਮੇਰੇ ਕੋਲੇ ਵਨ ਟੂ ਵਨ ਕੋਚਿੰਗ ਕਰਨ ਆਉਂਦੇ, ਉਹਨਾਂ ਨੂੰ ਮੈਂ ਕਹਿਣਾ, ਉਹ ਡਰਦੇ ਨੇ ਵੀ ਉਹ ਫਲਾਨਾ ਬੰਦਾ ਸਾਹਮਣੇ ਆ ਗਿਆ, ਮੈਨੂੰ ਪਤਾ ਉਹਨੇ ਕੀ ਕਹਿਣਾ, ਤਾਂ ਮੈਂ ਡਰ ਜਾਂਦਾ। ਪਰ ਹੁਣ ਜਦੋਂ ਉਹਨਾਂ ਨਾਲ ਮੇਰੀ ਰੋਜ਼-ਰੋਜ਼ ਗੱਲ ਹੁੰਦੀ ਆ, ਉਹ ਸਮਝਦੇ ਨੇ। ਮੁੜ ਕੇ ਜਾ ਕੇ ਬੰਦੇ ਨੂੰ ਚੱਲ ਦੇਖੋ ਜੀ, ਦੋ ਤੁਸੀਂ ਮੈਨੂੰ ਕਹਿ ਰਹੇ ਹੋ, ਇਹ ਮੇਰੀ ਹੈਲਪ ਨਹੀਂ ਕਰ ਰਿਹਾ ਮੈਂਟਲੀ, ਇਹ ਮੈਨੂੰ ਹੋਰ ਤੰਗ ਕਰ ਰਿਹਾ। ਮੇਰੀ ਤੁਹਾਨੂੰ ਬੇਨਤੀ ਹੈ, ਤੁਸੀਂ ਮੈਨੂੰ ਅੱਗੇ ਤੋਂ ਇਸ ਮੁੱਦੇ 'ਤੇ ਕਦੇ ਕੁਛ ਨਾ ਕਿਹੋ, ਗੱਲ ਖਤਮ। ਐਂ ਟਰਾਈ ਕਰੋ। ਦੂਜਿਆਂ ਲਈ ਵੀ ਇੱਕ ਸਪੇਸ ਬਣਾਓ, ਦੂਜਿਆਂ ਲਈ ਵੀ ਇੱਕ ਜਗ੍ਹਾ ਬਣਾਓ ਜਿੱਥੇ ਉਹ ਮੈਂਟਲ ਹੈਲਥ ਦੀ ਗੱਲ ਕਰ ਸਕਣ, ਹੈ ਨਾ। ਦੂਜਿਆਂ ਨੂੰ ਇਹ ਮਹਿਸੂਸ ਕਰਨ ਲਈ ਤੁਹਾਨੂੰ ਕੋਈ ਡਾਕਟਰ ਹੋਣ ਦੀ ਲੋੜ ਨਹੀਂ, ਤੁਹਾਨੂੰ ਕੋਈ ਡਿਗਰੀਆਂ ਲੈਣ ਦੀ ਲੋੜ ਨਹੀਂ, ਤੁਸੀਂ ਆਪਦਾ ਦਿਲ ਖੋਲ੍ਹੋ ਥੋੜ੍ਹਾ ਜਿਹਾ। ਜੇ ਕੋਈ ਮੈਂਟਲ ਹੈਲਥ ਦੀ ਗੱਲ ਕਰਨਾ ਚਾਹੁੰਦਾ ਹੈ, ਉਹਨੂੰ ਐ ਨਾ ਕਹੋ ਵੀ ਨਹੀਂ ਤੂੰ ਐਂ ਕਰ ਲੈ, ਐਂ ਕਰ ਲੈ, ਨਾ, ਤੁਸੀਂ ਬਸ ਉਹਨੂੰ ਸੁਣ ਲਓ। ਉਹਨੂੰ ਹੀ ਜਵਾਬ ਵੀ ਪਤਾ ਨੇ, ਤੁਸੀਂ ਬਸ ਉਹਨੂੰ ਹੱਲਾਸ਼ੇਰੀ ਦੇ ਦਿਓ, ਤੁਸੀਂ ਉਹਨੂੰ ਸਪੇਸ ਦੇ ਦਿਓ। ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਐਂਡ 'ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਪ੍ਰੋਫੈਸ਼ਨਲ ਦੀ ਹੈਲਪ ਲਓ। ਬਾਬਿਆਂ ਕੋਲੇ ਨਾ ਜਾਓ, ਟੂਣੇ ਟੱਪਿਆਂ 'ਚ ਨਾ ਪਓ, ਜਾਦੂ ਮੰਤਰਾਂ 'ਚ ਨਾ ਪਓ, ਹੈ ਨਾ। ਅਤੇ ਧਰਮ ਦੇ ਠੇਕੇਦਾਰ ਨੇ ਜਿਹੜੇ ਝੂਠ ਬੋਲਦੇ ਨੇ, ਉਹਨਾਂ ਕੋਲੇ ਨਾ ਜਾਓ। Psychiatrist, psychologist, psychotherapist, C B T ਵਾਲੇ, ਟਾਕਿੰਗ ਥੈਰੇਪੀਜ਼, ਬਹੁਤ ਕੁਛ, ਉੱਥੇ ਜਾਓ, ਹੈਲਪ ਲਓ, ਖੁੱਲ੍ਹ ਕੇ ਹੈਲਪ ਲਓ। ਊਂ ਵੀ ਤਾਂ ਡਾਕਟਰ ਦੇ ਜਾਂਦੇ ਆ ਨਾ ਇਲਾਜ ਕਰਾਉਣ, ਆਪਰੇਸ਼ਨ ਕਰਾਉਣ, ਇਹਦਾ ਵੀ ਇਲਾਜ ਹੀ ਕਰਾਉਣਾ। ਟਰਾਈ ਕਰੋ, ਇਹਦੇ ਨਾਲ ਤੁਹਾਨੂੰ ਬਹੁਤ ਫਰਕ ਪਊਗਾ। ਅਤੇ ਇਹ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰੋ, ਕਿਉਂਕਿ ਮੈਂ ਚਾਹੁੰਦਾ ਵੀ ਆਪਾਂ ਸਾਰੇ ਮੈਂਟਲ ਹੈਲਥ ਬਾਰੇ ਬੋਲਣਾ ਸ਼ੁਰੂ ਕਰੀਏ ਖੁੱਲ੍ਹ ਕੇ, ਤਾਂ ਕਿ ਜ਼ਿੰਦਗੀ ਬੈਟਰ ਹੋਵੇ। ਠੀਕ ਹੈ ਜੀ, ਮੈਂ ਤੁਹਾਨੂੰ ਮਿਲਦਾ ਹੋਰ ਵੀਡੀਓ ਨਾਲ ਬਹੁਤ ਛੇਤੀ। Share, subscribe, like, rate, review ਆਪ ਹੀ ਕਰ ਦਿਆ ਕਰੋ।